ਸ਼ਬਦ ਬਾਅਦ ਚ ਪ੍ਰਚਲਿਤ ਹੋਇਆ, ਪਹਿਲਾਂ ਧਰਮਸਾਲ ਹੀ ਸੀ। ਮੈਂ ਬੱਧੀ ਸੱਚ ਧਰਮਸਾਲ ਹੈ, ਇੱਥੇ ਸੱਚ ਆਹੀਦਾ, ਇੱਥੇ ਪਰਮਾਤਮਾ ਸੱਚ ਹੈ, ਇੱਥੇ ਗੁਰੂ ਕਾ ਸਿੱਖ ਸੱਚ ਨਾਲ ਜੁੜਦਾ, ਕਿਉਂਕਿ ਤੁਸੀਂ ਰੋਜ਼ ਪੜ੍ਹਦੇ ਹੋ ਆਦਿ ਸੱਚ ਜੁਗਾਦ ਸੱਚ ਹੈ ਭਇ ਸੱਚ ਨਾਨਕ ਹੋਸੀ ਭੀ ਸੱਚ। ਅਕਾਲ ਪੁਰਖ ਨੇ, ਗੁਰੂ ਨਾਨਕ ਨੇ ਸੱਚ ਨਾਲ ਗੁਰੂ ਨੂੰ ਜੋੜਿਆ, ਅਕਾਲ ਪੁਰਖ ਨਾਲ ਜੋੜਿਆ। ਤੂੰ ਸੱਚ ਦਾ ਧਾਰਨੀ ਹੋ, ਤੇਰੇ ਜੀਵਨ ਵਿੱਚ ਸੱਚ ਹੋਵੇ। ਬਾਬੇ ਫਰੀਦ ਨੂੰ ਕਿਸੇ ਨੇ ਕਿਹਾ ਵੀ ਧਰਮ ਹੁੰਦਾ ਕੀ ਹੈ, ਕੀ ਧਰਮ ਹੁੰਦਾ? ਗੱਲ ਸਮਝ ਲੈਣਾ ਬਾਣੀ ਦੀ ਵੀ ਧਰਮ ਕੀ ਹੁੰਦਾ। ਤੇ ਬਾਬਾ ਫਰੀਦ ਇੱਕ ਮੁਸਲਮਾਨ ਇੱਕ ਗੱਲ ਕਹਿੰਦਾ ਹੈ, ਬੋਲੀਐ ਸੱਚ ਧਰਮ, ਝੂਠ ਨਾ। ਸੱਚ ਬੋਲਣਾ ਹੀ ਧਰਮ ਹੈ। ਕਹਿੰਦੇ ਜੇ ਬੰਦਾ ਪੰਜ ਨਮਾਜ਼ਾਂ ਪੜ੍ਹੇ ਝੂਠ ਬੋਲੀ ਜਾਵੇ, ਪੰਜ ਬਾਣੀਆਂ ਪੜ੍ਹੇ ਨਾਰਾਜ਼ਗੀ ਨਾ ਕਰਨੀ, ਪੰਜ ਨਮਾਜ਼ਾਂ ਪੜ੍ਹੇ ਤੇ ਝੂਠ ਬੋਲੀ ਜਾਵੇ, ਪੰਜ ਬਾਣੀਆਂ ਪੜ੍ਹੇ ਤੇ ਝੂਠ ਬੋਲੀ ਜਾਵੇ, ਬਾਬਾ ਫਰੀਦ ਕਹਿੰਦੇ ਉਹ ਸੇ ਧਰਮੀ ਨਹੀਂ ਹੈ, ਉਹ ਧਰਮੀ ਨਹੀਂ ਹੈ। ਤੂੰ ਸੁਖਮਨੀ ਸਾਹਿਬ ਵੀ ਪੜ੍ਹਦਾ, ਝੂਠ ਵੀ ਬੋਲੀ ਜਾਂਦਾ, ਤੂੰ ਕੀਰਤਨ ਵੀ ਕਰਦਾ, ਝੂਠ ਵੀ ਬੋਲੀ ਜਾਂਦਾ, ਤੂੰ ਕਥਾ ਵੀ ਕਰਦਾ, ਝੂਠ ਵੀ ਬੋਲੀ ਜਾਂਦਾ, ਤੂੰ ਮਾਲਾ ਮਾਲਾ ਵੀ ਬੋਲਦਾ ਫੇਰੀ ਜਾਂਦਾ, ਝੂਠ ਵੀ ਬੋਲੀ ਜਾਂਦਾ। ਤੇ ਗੁਰੂ ਨੇ ਕਿਹਾ ਵੀ ਤੂੰ ਸੱਚ ਨਹੀਂ ਬੋਲਦਾ, ਤੂੰ ਧਰਮੀ ਨਹੀਂ। ਬਾਬਾ ਫਰੀਦ ਕਹਿੰਦੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੈ ਵਾਟ, ਜਿਹੜਾ ਰਸਤਾ ਗੁਰੂ ਨੇ ਦੱਸਿਆ ਮੁਰੀਦਾਂ ਜੁਲੀਐ। ਗੁਰੂ ਕਾ ਸਿੱਖ ਉਹਦੇ ਤੇ ਤੁਰੇ, ਸੱਚ ਦੇ ਰਸਤੇ ਤੁਰੇ ਤੇ ਸੱਚ ਤਾਈਂ ਪਹੁੰਚ ਜਾਵੇਗਾ, ਉਹ ਧਰਮੀ ਹੈ, ਉਹਨੂੰ ਬਹੁਤਾ ਕੁਝ ਕਰਨ ਦੀ ਲੋੜ ਨਹੀਂ। ਮੈਂ ਅਰਜ਼ ਕਰ ਰਿਹਾ ਸੀ ਤੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਰਾਗ ਮਹੱਲਾ ਪੰਜਵਾਂ ਵਿੱਚ ਕਹਿੰਦੇ, ਜਿਸ ਦਿਨ ਹਰਿਮੰਦਰ ਸਾਹਿਬ ਦੀ ਉਸਾਰੀ ਹੋਈ ਤੇ ਕੰਪਲੀਸ਼ਨ ਹੋਈ, ਜਿਵੇਂ ਅੱਜ ਅਸੀਂ ਸ਼ੁਕਰਾਨਾ ਕਰ ਰਹੇ ਹਾਂ ਪੱਚੀ ਸਾਲ ਕਰ ਰਹੇ ਹਾਂ, ਉੱਥੇ ਗੁਰੂ ਅਰਜਨ ਦੇਵ ਜੀ ਨੇ ਇਹ ਗੱਲ ਕਹੀ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲੱਧਾ ਭਾਲ ਕੀਤਾ। ਉਹਨਾਂ ਗੁਰਸਿੱਖਾਂ ਤੇ ਮੈਂ ਸਦਕੇ ਜਾਂਦਾ ਜਿਨ੍ਹਾਂ ਨੇ ਧਰਤੀ ਦੀ ਭਾਲ ਕੀਤੀ, ਜਿੱਥੇ ਹਰਿਮੰਦਰ ਸਾਹਿਬ ਸਾਜਿਆ। ਉਹਨਾਂ ਸਿੱਖਾਂ ਤੋਂ ਮੈਂ ਕੁਰਬਾਨ ਜਾਂਦਾ ਜਿਨ੍ਹਾਂ ਨੇ ਇਸ ਧਰਤੀ ਨੂੰ ਚੁਣਿਆ, ਜਿਨ੍ਹਾਂ ਨੇ ਲੱਭਿਆ। ਤੇ ਗੁਰੂ ਸਾਹਿਬ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਡੇ ਨਾਲ ਵਿਚਾਰ ਹੀ ਕਰ ਰਿਹਾ। ਮੈਂ ਬੱਧੀ ਸੱਚ ਧਰਮ ਬਣੀ ਬਣਾਈ ਅਸੀਂ ਹੈ ਸਿੱਖਾਂ ਸੇਵਕਾਂ ਦੇ ਨਾਲ ਰਲ ਕੇ, ਸਾਡੀ ਸੇਵਾ ਲੱਗੀ ਹੈ, ਪਰ ਸਿੱਖਾਂ ਤੇ ਮੈਂ ਉਹਨਾਂ ਸਦਕਾ ਸਿੱਖਾਂ ਤੇ ਸਦਕੇ ਜਾਣਾ ਜਿਨ੍ਹਾਂ ਨੇ ਇਸ ਧਰਤੀ ਦੀ ਭਾਲ ਕੀਤੀ। ਇਸ ਧਰਤੀ ਦੀ ਭਾਲ ਕਰਨ ਵਾਲੇ ਵੀ ਸੰਗਤ ਵਿੱਚ ਬੈਠੇ, ਮੈਂ ਉਹਨਾਂ ਕਰਕੇ ਨਹੀਂ ਕਹਿ ਰਿਹਾ, ਲੇਕਿਨ ਲਾਗੂ ਹੁੰਦੀ ਹਰ ਗੁਰੂ ਕੇ ਸਿੱਖ ਤੇ ਸੱਚ ਦੀ ਬਾਤ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲੱਧਾ ਭਾਲ ਕੇ। ਕਿ ਮੈਂ ਕਰਾਂ ਕਿ ਪੈਰ ਧੋਵਾਂ ਉਹਨਾਂ ਸਿੱਖਾਂ ਦੇ, ਪੱਖਾ ਫੇਰਾਂ। ਹਾਂ, ਨਿਵ ਨਿਵ ਲਾਗੋ ਪਾਏ ਜੀ। ਇਹ ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਨ੍ਹਾਂ ਨੇ ਇਹ ਧਰਤੀ ਹਰਿਮੰਦਰ ਸਾਹਿਬ ਦੀ ਲੱਭੀ, ਇੱਥੇ ਧਰਮਸਾਲ ਬਣੀ, ਜਿਨ੍ਹਾਂ ਸਿੱਖਾਂ ਨੇ ਲੱਭੀ, ਮੈਂ ਉਹਨਾਂ ਦੇ ਚਰਨਾਂ ਤੋਂ ਕੁਰਬਾਨ ਜਾਵਾਂ, ਸਦਕੇ ਜਾਨਾ, ਉਹਨਾਂ ਦੇ ਪੈਰ ਧੋਣਾ, ਉਹਨਾਂ ਦੀ ਪੱਖਾ ਪੱਖੀ ਦੀ ਪੱਖੇ ਦੀ ਸੇਵਾ ਕਰਦਾ। ਇਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਹੈ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰ ਸਿੱਖਾਂ ਲੱਧਾ ਭਾਲ ਕੈ। ਪੈਰ ਧੋਵਾਂ, ਪੱਖਾ ਫੇਰਦਾ, ਉਹਨਾਂ ਦੇ ਚਰਨਾਂ ਤੋਂ ਕੁਰਬਾਨ ਜਾਣਾ। ਤੇ ਆਪ ਜੀ ਨੂੰ ਪਤਾ ਹੋਵੇ, ਮੈਂ ਇੱਕ ਹਿਸਟੋਰੀਕਲ ਗੱਲ, ਜਿਹੜੇ ਆਪਾਂ ਜੋੜੇ ਝਾੜਦੇ ਆ ਨਾ, ਕਈ ਸੰਗਤਾਂ ਸੰਗਤਾਂ ਦੇ ਭਾਈ ਗੁਰੂ ਕੇ ਸਿੱਖ ਸੰਗਤਾਂ ਦੇ ਜੋੜੇ ਝਾੜਦੇ ਆ। ਤੁਸੀਂ ਹਿਸਟਰੀ ਨੂੰ ਪੜ੍ਹਨ ਸੁਣਨ ਵਾਲੇ ਵਿਚਾਰਵਾਨ ਬੈਠੇ ਹੋ। ਜਿਸ ਦਿਨ ਹਰਿਮੰਦਰ ਸਾਹਿਬ ਜੀ ਕੰਪਲੀਸ਼ਨ ਹੋਈ ਤੇ ਭਾਈ ਕਟਾਰੂ ਵਰਗੇ ਕਾਬਲ ਤੋਂ ਚੱਲ ਕੇ ਆਏ, ਸੰਗਤਾਂ ਨੂੰ ਲੈ ਕੇ ਆਏ। ਅੱਜ ਦਾ ਸਿੱਖ ਨੂੰ ਗੁਰਦੁਆਰੇ ਆਉਣਾ ਬੜਾ ਔਖਾ ਹੋ ਜਾਂਦਾ, ਨਾਰਾਜ਼ਗੀ ਨਾ ਕਰਨਾ, ਖਾਸ ਖਾਸ ਜਗ੍ਹਾ ਪਹੁੰਚਦਾ ਹੈ। ਪਾਓ ਭਾਈ ਕਟਾਰੂ ਵਰਗੇ ਕਾਬਲ ਤੋਂ ਸੰਗਤਾਂ ਨੂੰ ਲੈ ਕੇ ਆਉਂਦੇ। ਚਲੋ ਇੱਕ ਧਰਮਸਾਲ ਗੁਰੂਆਂ ਨੇ ਬਣਾਈ ਹੈ, ਜਿੱਥੇ ਜੀਵਨ ਦੀ ਸਿੱਖਿਆ ਮਿਲਦੀ ਹੈ, ਜਿੱਥੋਂ ਜੀਵਨ ਕੰਪਲਾ ਕੰਪਲੀਟ ਹੁੰਦਾ, ਉਥੋਂ ਚੱਲ ਕੇ ਆਏ। ਤੇ ਕਿੱਥੋਂ ਚੱਲ ਕੇ ਆਏ? ਜਦ ਕਿ ਆਮ ਦੁਰਫ ਦੇ ਆਉਣ ਜਾਣ ਦੇ ਕੋਈ ਬਹੁਤੇ ਸਾਧਨ ਨਹੀਂ ਸਨ। ਹਜ਼ਾਰਾਂ ਮੀਲ ਦੀ ਹਜ਼ਾਰਾਂ ਮੀਲ ਦਾ ਪੈਂਡਾ ਕਰਕੇ ਸਿੱਖ ਪਹੁੰਚਦਾ ਸੀ ਗੁਰੂ ਕੋਲੇ। ਕਿਹਨੂੰ ਆਖਾਂਗੇ ਸਿੱਖ? ਹਜ਼ਾਰਾਂ ਮੀਲ ਦਾ ਪੈਂਡਾ ਪੈਦਲ ਕਰਕੇ, ਭੁੱਖ ਦੁੱਖ ਝੱਲ ਕੇ, ਝੱਖੜ ਝਾਂਗਾ ਝੱਖੜ ਝਾਂਗੀ ਮੀਂਹ ਵਰਸੈ, ਭੀ ਗੁਣ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਕੇ ਜਾਈ। ਗੁਰੂ ਕਾ ਸਿੱਖ ਗੁਰੂ ਕੋਲੇ ਪਹੁੰਚ ਜਾਂਦਾ ਸੀ, ਰਸਤੇ ਦੀਆਂ ਦੁਸ਼ਵਾਰੀਆਂ ਦੁੱਖ ਝੱਲ ਕੇ ਵੀ। ਅੱਜ ਤਾਂ ਸੁੱਖ ਦੇ ਸਾਧਨ ਹੋਣ ਦੇ ਬਾਵਜੂਦ ਵੀ ਉਹ ਭਾਗਾਂ ਵਾਲੇ ਹੋਣਗੇ, ਸੁੱਖਾਂ ਦੇ ਹੁੰਦਿਆਂ ਵੀ ਗੁਰੂ ਕੋਲੇ ਆ ਕੇ ਜੇ ਬੈਠਦੇ ਹਨ। ਇੱਕ ਵਾਰੀ ਆਖੋ ਪਿਆਰ ਨਾਲ ਸਤਨਾਮ। ਭਾਈ ਕਟਾਰੂ ਵਰਗੇ ਆਏ, ਇੰਨੇ ਸਫ਼ਰ ਲੰਬੇ ਤੋਂ ਕਰਕੇ ਆਏ ਤੇ ਮੀਂਹ ਪਵੇ, ਠੰਡ ਦੇ ਦਿਨ ਸਨ। ਬਾਹਰ ਅੰਮ੍ਰਿਤਸਰ ਤੋਂ ਇੱਕ ਝਿੜੀ ਸੀ, ਉਸ ਝਿੜੀ ਵਿੱਚ ਸੰਗਤਾਂ ਨੂੰ ਲੈ ਕੇ ਰਾਤ ਕੱਟੀ ਉਹਨਾਂ ਨੇ। ਬਾਰਿਸ਼ ਹੁੰਦੀ ਹੈ ਠੰਡ ਦੇ ਦਿਨਾਂ। ਜਾਣੀ ਜਾਣ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਗੁਰੂ ਨਾਨਕ ਦੀਆਂ ਸੰਗਤਾਂ ਆਈਆਂ ਹਨ। ਗੁਰੂ ਸਾਹਿਬ ਉੱਥੇ ਪਹੁੰਚੇ, ਗੁਰੂ ਸਿੱਖਾਂ ਦੀ ਲੰਗਰ ਪਾਣੀ ਦੀ ਸੇਵਾ ਕੀਤੀ। ਨਹੀਂ ਪਛਾਣਿਆ ਸੰਗਤਾਂ ਨੇ ਵੀ ਕੌਣ ਹੈ। ਪੁੱਛਦੇ ਤੁਸੀਂ ਕੌਣ ਹੋ? ਕਹਿੰਦੇ ਮੈਂ ਗੁਰੂ ਨਾਨਕ ਦਾ ਸੇਵਾਦਾਰ, ਗੁਰੂ ਨਾਨਕ ਦਾ ਸੇਵਾਦਾਰ। ਇਹ ਸਾਡੇ ਤੇ ਲਾਗੂ ਹੁੰਦੀ ਹੈ ਗੱਲ। ਅਸੀਂ ਗੁਰੂ ਨਾਨਕ ਦੇ ਸੇਵਾਦਾਰ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਉਹਦੇ ਝਾੜੂ ਬਰਦਾਰ ਹਾਂ। ਜਿਹੜੀ ਵੀ ਮਰਜ਼ੀ ਸੇਵਾ ਜਾਂ ਦਰਬਾਰਾਂ ਵਿੱਚ ਕਰੀਏ, ਹਾਂ ਅਸੀਂ ਉਹਦੇ ਝਾੜੂ ਬਰਦਾਰ ਹਾਂ ਅਤੇ ਉਹਦੇ ਸਿੱਖ। ਮਹਾਰਾਜ ਕਹਿੰਦੇ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਦੱਸਿਆ ਨਹੀਂ ਵੀ ਮੈਂ ਕੌਣ ਹਾਂ, ਕਿਉਂਕਿ ਸੰਗਤਾਂ ਨੇ ਪਹਿਲਾਂ ਦਰਸ਼ਨ।